ਦੇਖੋ, PWD ਦਾ ਜਿਹੜਾ ਹੈਗਾ ਪਲਾਨ ਰੋਡਸ 2829 ਕਿਲੋਮੀਟਰ ਤੇ ਰੂਰਲ ਲਿੰਕ ਰੋਡਸ 18,545 ਕਿਲੋਮੀਟਰ। 2829 ਦਾ 2501 ਕਰੋੜ ਬਜਟ ਹੈ, 18,545 ਦਾ 5226 ਕਰੋੜ ਰੁਪਏ। ਸਾਰੇ ਟੈਂਡਰ ਫਲੋਟ ਹੋ ਗਏ, ਤਾਂ ਯਾਨੀ ਕਿ 7727, 7727, 7727 ਕਰੋੜ ਰੁਪਈਆ ਇਕੱਲਾ PWD ਦਾ ਹੀ। ਮੰਡੀ ਬੋਰਡ ਦਾ 22,291, 7697, ਲਗਭਗ 7700 ਹੀ ਇਹ ਲਾ ਲਓ। ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲ ਤੇ ਨਗਰ ਪੰਚਾਇਤਾਂ ਦਾ 1255, 785 ਕਰੋੜ, 16,209 ਕਰੋੜ ਰੁਪਈਆ ਟੋਟਲ ਬਜਟ ਹੈ। ਹਾਂਜੀ, ਉਹ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ। ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ, ਕੁਆਲਿਟੀ ਬਾਉਂਡ ਵੀ ਹੈ ਨਾਲ, ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ, ਇਨਕਲੂਡਡ ਹੈ। ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ, ਉਹੀ ਉਹਦੀ ਮੇਨਟੇਨੈਂਸ ਕਰੂਗਾ। ਮੈਂ ਚਾਹੁੰਦਾ ਕਿ ਇਹੋ ਜਿਹੀ ਵਧੀਆ ਸੜਕ ਬਣਾ ਦਿੱਤੀ ਜਾਵੇ ਕਿ 5 ਸਾਲ ਉਹਦੀ ਮੇਨਟੇਨੈਂਸ ਦੀ ਲੋੜ ਨਾ ਪਵੇ। ਸ਼ੁਰੂ ਹੋ ਚੁੱਕਿਆ ਹੈ। 17 ਅਕਤੂਬਰ ਨੂੰ ਤਰਨਤਾਰਨ ਸਾਹਿਬ ਵਿਖੇ 19,000 ਕਿਲੋਮੀਟਰ ਸੜਕਾਂ ਦਾ ਉਸ ਦਿਨ ਉਦਘਾਟਨ ਕੀਤਾ ਸੀ। ਸੜਕਾਂ ਬਣ ਰਹੀਆਂ ਨੇ। ਹਾਂ, ਇਨਕਲੂਡਡ ਨੇ, ਇਨਕਲੂਡਡ। ਟੋਟਲ 44,920 ਬਣ ਜਾਊ। ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ? ਹਰ ਰੋਜ਼ ਤਾਂ ਕੰਪਲੇਂਟਾਂ ਆਉਂਦੀਆਂ। ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ, "ਦੇਖ ਲਓ ਜੀ, ਸੜਕ ਮਾੜੀ ਬਣ ਰਹੀ ਹੈ।" ਮੈਂ ਕਹਿੰਦਾ ਵੀਡੀਓ ਹੀ ਪਾ ਦਿਓ, ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ।